British Columbia ਦੇ ਵਿੱਚ ਪਿਛਲੇ ਸਮੇਂ ਦੌਰਾਨ ਸਟੂਡੈਂਟਸ ਦੇ ਲਈ ਐਜੂਕੇਸ਼ਨ ਅਦਾਰਿਆਂ 'ਚ ਰਹਿਣ ਦਾ ਪ੍ਰਬੰਧ ਹੋਵੇ, ਇਹ ਮੁੱਦਾ ਕਾਫੀ ਚਰਚਾ ਦੇ ਵਿੱਚ ਰਿਹਾ, ਕਿਉਂਕਿ ਪ੍ਰੋਵਿੰਸ ਦੇ ਵਿੱਚ ਜਿਸ ਢੰਗ ਦਾ ਹਾਊਸਿੰਗ ਸੰਕਟ ਹੈ, ਉਹਦੇ ਚਲਦਿਆਂ ਇਹ ਗੱਲਬਾਤ ਕਾਫੀ ਸਾਹਮਣੇ ਆਈ ਕਿ ਇੰਟਰਨੈਸ਼ਨਲ ਸਟੂਡੈਂਟਸ ਦੀ ਵੱਡੀ ਗਿਣਤੀ ਹੈ ਤੇ ਜੇਕਰ ਐਜੂਕੇਸ਼ਨ ਇੰਸਟੀਚਿਊਟਸ ਦੇ ਵਿੱਚ ਹੀ ਉਹਨਾਂ ਦਾ ਰਹਿਣ ਦਾ ਪ੍ਰਬੰਧ ਹੋਵੇ ਤਾਂ ਇਸ ਸਮੱਸਿਆ ਨੂੰ ਕੁਝ ਹੱਦ ਤੱਕ ਹੱਲ ਕੀਤਾ ਜਾ ਸਕਦਾ ਹੈ। ਉਸੇ ਸਮੇਂ ਦੌਰਾਨ B C ਦੀ ਸਰਕਾਰ ਤੇ ਪ੍ਰੀਮੀਅਰ ਡੇਵਿਡ ਈਬੀ ਹੋਰਾਂ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਸੀ ਕਿ ਐਜੂਕੇਸ਼ਨ ਅਦਾਰਿਆਂ ਨੂੰ ਫੰਡਿੰਗ ਅਦਾ ਕੀਤੀ ਜਾਏਗੀ ਤਾਂ ਜੋ ਸਟੂਡੈਂਟਸ ਦੇ ਲਈ ਰਿਹਾਇਸ਼ ਦਾ ਪ੍ਰਬੰਧ ਕਰ ਸਕਣ। ਪ੍ਰੀਮੀਅਰ ਡੇਵਿਡ ਈਬੀ ਵੱਲੋਂ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ 'ਚ ਪੰਦਰਾਂ ਸੌ ਅੱਠ ਬੈਡਸ ਸਟੂਡੈਂਟ ਹਾਊਸਿੰਗ ਪ੍ਰੋਜੈਕਟ ਦੇ ਵਿੱਚ ਐਡ ਆਨ ਕਰਨ ਦੀ ਗੱਲ ਕੀਤੀ ਗਈ ਹੈ, ਜਿਸ ਉੱਪਰ ਤਿੰਨ ਸੌ ਮਿਲੀਅਨ ਡਾਲਰ ਦਾ ਖਰਚ ਆਏਗਾ। ਈਬੀ ਦਾ ਕਹਿਣਾ ਹੈ ਕਿ ਸੂਬਾ ਅਤੇ ਬ੍ਰਿਟਿਸ਼ ਕੋਲੰਬੀਆ ਯੂਨੀਵਰਸਿਟੀ ਸੰਸਥਾ ਦੇ ਪੁਆਇੰਟ ਗ੍ਰੇਅਰ ਕੈਂਪਸ ਵਿੱਚ ਪੰਦਰਾਂ ਸੌ ਤੋਂ ਵੱਧ ਵਿਦਿਆਰਥੀਆਂ ਲਈ ਰਿਹਾਇਸ਼ ਬਣਾਉਣ ਵਾਸਤੇ ਇਹ ਭਾਈਵਾਲੀ ਕੀਤੀ ਗਈ ਹੈ। ਈਬੀ ਮੁਤਾਬਕ ਇਸ ਫੰਡਿੰਗ ਵਿੱਚ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਤਿੰਨ ਸੌ ਮਿਲੀਅਨ ਡਾਲਰ ਦਿੱਤੇ ਜਾਣਗੇ ਤੇ ਦੂਜੇ ਪਾਸੇ ਯੂਨੀਵਰਸਿਟੀ ਵੱਲੋਂ ਢਾਈ ਸੌ ਮਿਲੀਅਨ ਡਾਲਰ ਦਾ ਯੋਗਦਾਨ ਪਾਇਆ ਜਾਏਗਾ। ਪੰਦਰਾਂ ਸੌ ਅੱਠ ਬੈਡਸ ਵਾਲੇ ਇਸ ਪ੍ਰੋਜੈਕਟ ਵਿੱਚ ਅੱਠ ਤੋਂ ਅਠਾਰਾਂ ਮੰਜ਼ਲਾਂ ਤੱਕ ਦੀਆਂ ਪੰਜ ਇਮਾਰਤਾਂ ਸ਼ਾਮਲ ਹੋਣਗੀਆਂ। ਜ਼ਿਕਰਯੋਗ ਹੈ ਕਿ ਇਸ ਇਮਾਰਤ ਦਾ ਨਿਰਮਾਣ ਦੋ ਹਜ਼ਾਰ ਛੱਬੀ 'ਚ ਸ਼ੁਰੂ ਹੋਏਗਾ ਤੇ ਦੋ ਹਜ਼ਾਰ ਅਠਾਈ 'ਚ ਸਟੂਡੈਂਟਸ ਦੇ ਰਹਿਣ ਦੇ ਲਈ ਉਪਲਬਧ ਹੋਏਗੀ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹਾਊਸਿੰਗ ਸੰਕਟ ਨੂੰ ਦੂਰ ਕਰਨ ਦੇ ਲਈ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਕਈ ਪ੍ਰਕਾਰ ਦੇ ਪ੍ਰੋਗਰਾਮ ਲਿਆਂਦੇ ਗਏ ਹੈ, ਜਿਸ ਵਿੱਚ B C build ਕਾਫੀ ਅਹਿਮ ਸੀ, ਜਿਸ ਦੇ ਰਾਹੀਂ ਸਰਕਾਰ ਦੇ ਵੱਲੋਂ ਦੋ ਬਿਲੀਅਨ ਡਾਲਰ ਦੀ ਇਨਵੈਸਟਮੈਂਟ ਦੀ ਗੱਲ ਆਖੀ ਗਈ ਸੀ। ਇਸ ਤਹਿਤ ਗਵਰਨਮੈਂਟ ਆਖ ਰਹੀ ਸੀ ਕਿ ਇਹਦੇ ਨਾਲ ਹਾਊਸਿੰਗ ਸਪਲਾਈ ਵਧੇਗੀ, ਖਾਸ ਕਰਕੇ ਰੈਂਟਲ ਯੂਨਿਟਸ ਦੀ ਗਿਣਤੀ 'ਚ ਵਾਧਾ ਕੀਤਾ ਜਾਏਗਾ। ਦੂਜੇ ਪਾਸੇ ਐਜੂਕੇਸ਼ਨ ਅਦਾਰਿਆਂ, ਖਾਸ ਕਰ U B C ਦੇ ਵਿੱਚ ਜੋ ਸਟੂਡੈਂਟਸ ਪੜ੍ਹਦੇ ਨੇ, ਉਹਨਾਂ ਦੇ ਰਹਿਣ ਦਾ ਪ੍ਰਬੰਧ U B C ਦੇ ਵੱਖ-ਵੱਖ ਕੈਂਪਸ ਦੇ ਵਿੱਚ ਹੋਵੇ, ਉਸ ਪਾਸੇ ਵੱਲ ਵੀ ਸਰਕਾਰ ਵੱਲੋਂ ਧਿਆਨ ਕੇਂਦਰਿਤ ਕੀਤਾ ਗਿਆ ਹੈ ਤੇ ਉਸ ਦੀ ਸ਼ੁਰੂਆਤ ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਅੱਜ ਇਸ ਅਨਾਉਂਸਮੈਂਟ ਦੇ ਨਾਲ ਕੀਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਟੂਡੈਂਟਸ ਦੇ ਲਈ ਹੋਰ ਰਿਹਾਇਸ਼ਾਂ ਦਾ ਪ੍ਰਬੰਧ ਕਰਨ ਦਾ ਵਾਅਦਾ ਵੀ ਸਰਕਾਰ ਨੇ ਕੀਤਾ ਗਿਆ। ਇਸ ਦੇ ਲਈ ਐਜੂਕੇਸ਼ਨ ਇੰਸਟੀਚਿਊਟਸ ਦੇ ਨਾਲ ਭਾਈਵਾਲੀ ਕੀਤੀ ਜਾਏਗੀ। ਕੁਝ ਦਿਨਾਂ ਦੇ ਵਿੱਚ ਬੱਚਿਆਂ ਨੇ ਸਕੂਲਾਂ ਦੇ ਵਿੱਚ ਵਾਪਸ ਪਰਤ ਆਉਣਾ ਤੇ ਉਸ ਸਮੇਂ ਦੌਰਾਨ ਮਾਪਿਆਂ ਦੇ ਵੱਲੋਂ ਹਰ ਪ੍ਰਕਾਰ ਦੀ ਤਿਆਰੀ ਕੀਤੀ ਜਾ ਰਹੀ ਹੈ, ਪਰ ਨਾਲੋਂ ਨਾਲ ਰੋਡ ਸੇਫਟੀ ਵੀ ਬਹੁਤ ਜ਼ਰੂਰੀ ਹੈ। ਇਸੇ ਸਮੇਂ ਦੌਰਾਨ ਬ੍ਰਿਟਿਸ਼ ਕੋਲੰਬੀਆ 'ਚ I C B C ਵੱਲੋਂ ਡਰਾਈਵਰਾਂ ਨੂੰ ਇੱਕ ਰਿਮਾਈਂਡਰ ਦਿੱਤਾ ਗਿਆ ਹੈ ਕਿ ਸਕੂਲ ਸ਼ੁਰੂ ਹੋਣ ਤੋਂ ਬਾਅਦ ਸਵੇਰੇ ਅੱਠ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਸਕੂਲ ਜ਼ੋਨਸ ਦੇ ਵਿੱਚ ਤੀਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨੂੰ ਫੋਲੋ ਕੀਤਾ ਜਾਵੇ, ਜਿਸ ਕਾਰਨ ਸਕੂਲਸ ਦੀਆਂ ਬੱਸਾਂ ਵੀ ਸੜਕਾਂ ਤੇ ਹੋਣਗੀਆਂ ਤੇ ਇਸ ਦੌਰਾਨ ਜੇਕਰ ਸਕੂਲ ਦੀ ਬੱਸ ਦੇ ਫਲੈਸ਼ਿੰਗ ਲਾਈਟਸ ਚੱਲ ਰਹੀਆਂ ਨੇ ਤਾਂ ਦੋਵੇਂ ਦਿਸ਼ਾਵਾਂ ਦੇ ਵਹੀਕਲਸ ਦੇ ਲਈ ਰੁਕਣਾ ਲਾਜ਼ਮੀ ਹੋਏਗਾ। ਇਸ ਤੋਂ ਇਲਾਵਾ ਕਾਰ ਚਲਾਉਣ ਸਮੇਂ ਇਹ ਜ਼ਰੂਰ ਦੇਖੋ ਕਿ ਕੋਈ ਛੋਟਾ ਬੱਚਾ ਸੜਕ ਕੋਲ ਨਾ ਹੋਵੇ। ਖਾਸ ਕਰ ਸਕੂਲ ਜ਼ੋਨਸ ਵਿੱਚ ਸਾਈਡ ਵਾਕਸ ਅਤੇ ਕ੍ਰਾਸ ਵਾਕ ਦੇ ਉੱਪਰ ਨਜ਼ਰ ਜ਼ਰੂਰ ਰੱਖੀ ਜਾਵੇ। I C B C ਦਾ ਕਹਿਣਾ ਹੈ ਕਿ ਹਰ ਸਾਲ ਔਸਤਨ ਤਿੰਨ ਸੌ ਉਨਾਹਠ ਬੱਚੇ ਜ਼ਖਮੀ ਹੁੰਦੇ ਨੇ ਤੇ ਤਿੰਨ ਸਾਈਕਲ ਸਵਾਰਾਂ ਦੀ ਮੌਤ ਵੀ ਸੜਕ ਹਾਦਸਿਆਂ 'ਚ ਹੁੰਦੀ ਹੈ। ਖੇਡ ਦੇ ਮੈਦਾਨਾਂ ਕੋਲ ਇਕਵੰਜਾ ਬੱਚੇ ਹਰ ਸਾਲ ਜ਼ਖਮੀ ਹੁੰਦੇ ਨੇ। ਆਈ ਸੀ ਬੀ ਸੀ ਅਨੁਸਾਰ ਬੱਚਿਆਂ ਨੂੰ ਸੁਰੱਖਿਅਤ ਰੱਖਣ ਦੇ ਲਈ ਇਹ ਕਦਮ ਚੁੱਕੇ ਗਏ ਨੇ, ਜਿਸ ਤਹਿਤ ਸਕੂਲ ਸੇਫਟੀ ਨਾਲ ਸੰਬੰਧਿਤ ਪ੍ਰੋਜੈਕਟਸ ਦੇ ਉੱਪਰ ਵੀ ਮਿਲੀਅਨਸ ਡਾਲਰ ਖਰਚੇ ਗਏ ਨੇ, ਜਿਸ ਤਹਿਤ ਕ੍ਰਾਸਵਾਕ ਉੱਪਰ ਸਿਗਨਲ, ਸਪੀਡ ਰੀਡਰ ਬੋਰਡ ਲਗਾਉਣਾ ਤੇ ਹੋਰ ਉਪਾਅ ਕੀਤੇ ਗਏ ਨੇ, ਜਿਸ ਕਾਰਨ ਸਭ ਨੂੰ ਸਕੂਲ ਜ਼ੋਨਸ 'ਚ ਸਪੀਡ ਲਿਮਟ ਤੇ ਸਾਵਧਾਨੀਆਂ ਵਰਤਣ ਦੇ ਲਈ ਅਗਾਊਂ ਦੱਸਿਆ ਗਿਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।